ਕੋਟੀ ਪਾਈ ਹੁੰਦੀ ਸੀ। ਅਸੀਂ ਫਿਰ ਨਾਰਮਲ ਸੂਟ ਪਾਏ ਆ ਤੇ ਤਾਂ ਵੀ ਗਰਮੀ ਗਰਮੀ ਕਰ ਰਹੇ ਆ। ਪਰਮੇਸ਼ਰ ਦੀ ਹਜ਼ੂਰੀ ਵਿੱਚ ਜਾਣਾ ਸਾਂ ਕੋਟੀ ਪਾ ਕੇ। ਅੱਜ ਪਰਮੇਸ਼ਰ ਦੀ ਕਿਰਪਾ ਹੈ, ਅਨੇਕ ਸੂਟ ਬਦਲਣ ਨੂੰ ਮਿਲਦੇ ਆ। ਪਿਆਰਿਓ, ਸਮਾਂ ਹੈ, ਪਰ ਇਹ ਸਮਾਂ ਅਨਮੋਲ ਹੈ। ਅੱਜ ਅਸੀਂ ਪਰਮੇਸ਼ਰ ਦੀ ਬਾਣੀ ਨੂੰ ਸੁਣਨਾ ਹੈ। ਪਿਛਲੇ ਹਫਤੇ ਅਸੀਂ ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ ਸੁਣਿਆ। ਬੜੇ ਦੂਣੀ ਆਦਰ ਦੇ ਯੋਗ ਪਰਮੇਸ਼ਰ ਦੇ ਦਾਸ, ਜਿਨ੍ਹਾਂ ਨੇ ਪਰਮੇਸ਼ਰ ਦੀ ਪਵਿੱਤਰ ਬਾਣੀ ਦੇ ਵਿੱਚੋਂ ਤੁਹਾਨੂੰ ਸਭਨਾਂ ਨੂੰ ਸਮਝਾਇਆ ਪਵਿੱਤਰ ਆਤਮਾ ਦੇ ਬਾਰੇ, ਪਵਿੱਤਰ ਆਤਮਾ ਦੇ ਕੰਮ ਕਿਹੜੇ ਕਿਹੜੇ ਆ। ਤੁਸੀਂ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਿਆ ਔਰ ਜਿਹੜੀਆਂ ਬੁਰੀਆਂ ਆਦਤਾਂ ਸੀ, ਉਹਨਾਂ ਬੁਰੀਆਂ ਆਦਤਾਂ ਤੇ ਤੁਸੀਂ ਕਾਬੂ ਪਾਇਆ। ਮੈਂ ਧੰਨਵਾਦ ਕਰਦਾ ਹਾਂ। ਔਰ ਤੁਸੀਂ ਬੜੀ ਰੂਹ ਸਚਾਈ ਦੇ ਨਾਲ ਵਚਨ ਨੂੰ ਸੁਣਿਆ। ਅੱਜ ਵੀ ਤੁਸੀਂ ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ ਰੂਹ ਔਰ ਸਚਾਈ ਦੇ ਨਾਲ ਸੁਣਨਾ ਹੈ। ਧੀਰਜ ਬਰਕਤ ਨੂੰ ਪੈਦਾ ਕਰਦੀ ਹੈ। ਸਭ ਬੋਲਾਂਗੇ ਹਾਲੇਲੂਇਆ। ਧੀਰਜ, ਆਨੂੰ ਧਿਆਨ ਦੇਣਾ, ਧੀਰਜ, ਧੀਰਜ ਬਰਕਤ ਨੂੰ ਪੈਦਾ ਕਰਦੀ ਹੈ, ਜਿਹਨੂੰ ਕਹਿ ਦਿੰਦੇ ਆ ਉਡੀਕ। ਬਹੁਤ ਲੰਮੇ ਸਮੇਂ ਤੋਂ ਅਨੇਕ ਲੋਕ ਉਡੀਕ ਕਰਦੇ ਆ, ਪਰਮੇਸ਼ਰ, ਮੈਨੂੰ ਲੰਮਾ ਸਮਾਂ ਹੋ ਗਿਆ, ਮੇਰੇ ਜ਼ਿੰਦਗੀ ਦੇ ਵਿੱਚ ਹਜੇ ਤੱਕ ਕੋਈ ਵੀ ਆਸ਼ੀਸ਼ ਨਹੀਂ ਆ। ਮੈਂ ਉਡੀਕ ਕਰ ਰਹੀ ਹਾਂ, ਕਰ ਰਿਹਾ ਹਾਂ, ਪਰ ਕੋਈ ਵੀ ਫਲ ਨਹੀਂ ਮਿਲ ਰਿਹਾ। ਪਿਆਰਿਓ, ਅੱਜ ਬਾਣੀ ਨੂੰ ਸੁਣਨਾ ਹੈ। ਮੈਂ ਅਨੇਕ ਰੱਬ ਦੇ ਦਾਸਾਂ ਦਾ ਜ਼ਿਕਰ ਕਰਾਂਗਾ, ਜਿਨ੍ਹਾਂ ਦੇ ਵਿੱਚ ਪਰਮੇਸ਼ਰ ਦੀ ਪਵਿੱਤਰ ਬਾਣੀ ਦੱਸੇਗੀ ਤੁਹਾਨੂੰ। ਪਰਮੇਸ਼ਰ ਦੀ ਪਵਿੱਤਰ ਬਾਣੀ ਕਹਿ ਰਹੀ ਆ, ਧੀਰਜ ਬਰਕਤ ਨੂੰ ਪੈਦਾ ਕਰਦੀ ਹੈ। ਧੀਰਜ ਕਿਹਨੂੰ ਪੈਦਾ ਕਰਦੀ ਹੈ? ਸਭ ਮਿਲ ਕੇ ਬੋਲ ਦਈਏ, ਧੀਰਜ। ਸਭ ਮਿਲ ਕੇ ਬੋਲੀਏ, ਧੀਰਜ, ਧੀਰਜ। ਇਹ ਧੀਰਜ ਸ਼ਬਦ ਆਇਆ ਹੈ ਉਹਨਾਂ ਫਲਾਂ ਦੇ ਵਿੱਚੋਂ ਜੋ ਪਿਛਲੇ ਹਫਤੇ ਕੋਈ ਫਲ ਦੱਸੇ ਗਏ, ਆਤਮਿਕ ਫਲ। ਗਲਾਤੀਆਂ ਦੀ ਪੁਸਤਕ 5 ਅਧਿਆਏ, ਉਹਦੀ 22 ਆਇਤ ਵਿੱਚੋਂ ਇਹ ਸ਼ਬਦ ਲਿਆ ਗਿਆ, ਪ੍ਰੇਮ, ਆਨੰਦ, ਸ਼ਾਂਤੀ ਤੇ ਧੀਰਜ। ਧੀਰਜ ਬਰਕਤ ਨੂੰ ਪੈਦਾ ਕਰਦੀ ਹੈ। ਪਿਆਰਿਓ, ਮੈਂ ਵਚਨ ਤੁਹਾਨੂੰ ਤਾਂ ਦੱਸ ਰਿਹਾ, ਬਹੁਤ ਸਾਰੇ ਐਸੇ ਜਨ ਹੈ ਜਿਨ੍ਹਾਂ ਨੇ ਬਹੁਤ ਉਡੀਕ ਕੀਤੀ ਆ। ਬਹੁਤ ਉਡੀਕ ਕਰਨ ਦੇ ਬਾਵਜੂਦ ਵੀ ਕਹੀ ਜਾ ਰਹੇ ਆ, ਸਾਡੇ ਲਈ ਸੁੱਖ ਦਾ ਸਮਾਂ ਕਦੋਂ ਆਵੇਗਾ? ਸਾਡੀ ਜ਼ਿੰਦਗੀ ਦੇ ਵਿੱਚੋਂ ਇਹ ਬਿਮਾਰੀ ਦੇ ਸ਼ਰਾਪ ਕਦੋਂ ਦੂਰ ਹੋਣਗੇ? ਕਦੋਂ ਸਾਡੇ ਜੀਵਨ ਦੇ ਵਿੱਚੋਂ ਇਹ ਨਿਰਾਸ਼ਾ ਜਾਵੇਗੀ? ਅੱਜ ਯਾਦ ਰੱਖਿਓ, ਅੱਜ ਵਚਨ ਨੂੰ ਸੁਣ ਕੇ ਦਲੇਰ ਬਣ ਜਾਇਓ। ਜੇ ਉਡੀਕ ਤੁਹਾਡੇ ਜੀਵਨ ਵਿੱਚ ਹੈ, ਉਡੀਕ ਤੁਹਾਡੇ ਜੀਵਨ ਵਿੱਚ ਹੈ, ਤਾਂ ਤੁਸੀਂ ਵਿਸ਼ਵਾਸ ਕਰਿਓ, ਤੁਹਾਡੇ ਜੀਵਨ ਵਿੱਚ ਬਰਕਤ ਵੀ ਆਉਣ ਵਾਲੀ ਹੈ। ਧੀਰਜ, ਉਡੀਕ ਬਰਕਤ ਨੂੰ ਪੈਦਾ ਕਰਦੀ ਹੈ। ਪਿਆਰਿਓ, ਧੀਰਜ ਬਰਕਤ ਨੂੰ ਪੈਦਾ ਕਰਦੀ ਹੈ।
ਮੈਂ ਰੱਬ ਦੇ ਦਾਸਾਂ ਦਾ ਜ਼ਿਕਰ ਕਰਨ ਲੱਗਾ ਹਾਂ। ਉਤਪਤ ਦਾ ਗ੍ਰੰਥ, ਉਹਦਾ 15 ਅਧਿਆਏ, 16 ਅਧਿਆਏ ਤੋਂ ਲੈ ਕੇ 21 ਅਧਿਆਏ ਤੱਕ। ਇੱਕ ਰੱਬ ਦਾ ਦਾਸ ਹੋਇਆ ਅਬਰਾਹਮ। ਉਡੀਕ ਦੀ ਗੱਲ ਚੱਲ ਰਹੀ ਆ, ਧੀਰਜ ਦੀ ਗੱਲ ਚੱਲ ਰਹੀ ਆ। ਬਹੁਤ ਸਾਰੇ ਧੀਰਜ ਹੈ ਨਹੀਂ ਆ। ਬਹੁਤ ਸਾਰੇ ਕਹਿੰਦੇ ਆ, ਅੱਜ ਹੀ ਚਰਚ ਗਈ ਆ, ਗਿਆ ਹਾਂ, ਅੱਜ ਹੀ ਮੈਨੂੰ ਕੀ ਮਿਲਣੀ ਚਾਹੀਦੀ ਆ, ਅੱਜ ਹੀ ਬਰਕਤ ਮਿਲਣੀ ਚਾਹੀਦੀ ਹੈ, ਮੇਰੇ ਜੀਵਨ ਵਿੱਚ ਅੱਜ ਇਹੀ ਹੋਣਾ ਚਾਹੀਦਾ ਹੈ। ਪਿਆਰਿਓ, ਉਡੀਕ ਕਰੋ, ਉਡੀਕ ਕਰੋ, ਧੀਰਜ ਰੱਖੋ। ਧੀਰਜ ਦੇ ਨਾਲ ਤੁਹਾਡੇ ਜੀਵਨ ਵਿੱਚ ਬਰਕਤ ਵੀ ਜ਼ਰੂਰ ਆਵੇਗੀ। ਅਬਰਾਹਮ ਵਿਸ਼ਵਾਸੀਆਂ ਦਾ ਪਿਤਾ। ਪਰਮੇਸ਼ਰ ਨੇ ਆਖਿਆ, ਅਬਰਾਹਮ, ਇਹ ਹਰਾਨ ਦੇਸ਼ ਛੱਡ ਦੇ। ਉਹਨੇ ਦੇਸ਼ ਛੱਡ ਦਿੱਤਾ। ਪਰਮੇਸ਼ਰ ਦੇ ਕੋਲੋਂ ਉਹਨੇ ਮੰਗਿਆ, ਪਰਮੇਸ਼ਰ, ਮੇਰੇ ਵੱਲ ਧਿਆਨ ਕਰ, ਬਹੁਤ ਮੈਨੂੰ ਵਧਾਇਆ ਈ, ਮੈਂ ਬਹੁਤ ਅਮੀਰ ਹਾਂ, ਇਹ ਤੇਰੀਆਂ ਦਿੱਤੀਆਂ ਹੋਈਆਂ ਦਾਤਾਂ ਨੇ, ਪਰ ਮੈਨੂੰ ਦੱਸ, ਮੈਂ ਇਸ ਧਰਤੀ ਤੋਂ ਔਂਤਰਾ ਹੀ ਚਲਿਆ ਜਾਵਾਂਗਾ, ਇਸ ਤਰ੍ਹਾਂ ਹੀ ਚਲਿਆ ਜਾਵਾਂਗਾ, ਮੈਨੂੰ ਕੋਈ ਔਲਾਦ ਨਹੀਂ ਦੇਣੀ? ਪਰਮੇਸ਼ਰ ਨੇ ਆਖਿਆ, ਅਬਰਾਹਮ, ਆਪਣੇ ਤੰਬੂ ਤੋਂ ਬਾਹਰ ਆ, ਅੱਜ ਤੂੰ ਕਹਿਣਾ ਆਕਾਸ਼ ਦੇ ਤਾਰੇ ਗਿਣ ਸਕਦਾ? ਨਹੀਂ ਗਿਣ ਸਕਦਾ। ਵੇਖ, ਰੇਤ ਵੱਲ ਝਾਤੀ ਮਾਰ, ਰੇਤ ਦੇ ਕਣ ਗਿਣ ਸਕਦਾ? ਨਹੀਂ ਗਿਣ ਸਕਦਾ। ਪਰਮੇਸ਼ਰ ਨੇ ਕਿਹਾ, ਜੇ ਤੂੰ ਰੇਤ ਦੇ ਕਣ ਨਹੀਂ ਗਿਣ ਸਕਦਾ, ਆਕਾਸ਼ ਦੇ ਤਾਰੇ ਨਹੀਂ ਗਿਣ ਸਕਦਾ, ਇਸ ਤਰ੍ਹਾਂ ਮੈਂ ਤੇਰੀ ਅੰਸ਼ ਨੂੰ ਕੀ ਕਰ ਦਿਆਂਗਾ? ਉਹਨੇ ਵਧਾਇਆ, ਉਹਨੇ ਉਡੀਕ ਰੱਖੀ ਆ। 75 ਸਾਲ ਦੀ ਉਮਰ ਦੇ ਵਿੱਚ ਪਰਮੇਸ਼ਰ ਨੇ ਵਾਅਦਾ ਕੀਤਾ। ਉਸ ਸਮੇਂ ਜਦੋਂ ਪਰਮੇਸ਼ਰ ਕੋਲੋਂ ਉਹਨੇ ਮੰਗਿਆ, ਪਰਮੇਸ਼ਰ ਮੈਨੂੰ ਦੇ ਇੰਨੀ ਜਾਇਦਾਦ, ਵਾਰਸ ਕੌਣ ਹੋਵੇਗਾ? ਜਿਹੜੇ ਨੌਕਰ ਰੱਖੇ ਉਹ, ਜਿਹੜੇ ਮੈਂ ਨੌਕਰ ਰੱਖੇ ਨੇ, ਉਹ ਵਾਰਸ ਹੋਣਗੇ ਮੇਰੇ ਘਰ ਦਾ, ਘਰ ਦੇ ਕੌਣ ਹੋਵੇਗਾ ਪਰਮੇਸ਼ਰ? ਪਰ ਉਸ ਸਮੇਂ ਅਬਰਾਹਮ ਦੀ ਉਮਰ 75 ਵਰਿਆਂ ਦੀ ਆ। ਗੱਲ ਚੱਲ ਰਹੀ, ਧੀਰਜ ਬਰਕਤ ਨੂੰ ਉਤਪੰਨ ਕਰਦੀ ਹੈ, ਧੀਰਜ ਬਰਕਤ ਲੈ ਕੇ ਆਉਂਦੀ ਹੈ। ਅੱਜ ਸਬਰ ਰੱਖੋ। ਜਿਨ੍ਹਾਂ ਦੇ ਸਬਰ ਵੱਡੇ, ਉਹਨਾਂ ਲਈ ਬਰਕਤਾਂ ਵੀ ਵੱਡੀਆਂ ਨੇ। ਉਹਨੇ ਸਬਰ ਰੱਖਿਆ, 75 ਸਾਲ ਦੀ ਉਮਰ ਵਿੱਚ ਚਲਿਆ ਗਿਆ। ਬਾਣੀ ਦੱਸਦੀ ਆ, ਪੜ੍ਹ ਕੇ ਵੇਖਦੇ ਆ, ਉਤਪਤ ਦਾ ਗ੍ਰੰਥ, ਉਹਦਾ 21 ਅਧਿਆਇ ਤੇ 5 ਆਇਤ ਆ, ਧੀਰਜ ਬਰਕਤ ਨੂੰ ਪੈਦਾ ਕਰਦੀ ਆ। ਪਿਆਰਿਓ, ਆਪਣੀ ਧੀਰਜ ਨੂੰ ਗਵਾ ਨਾ ਲਿਓ, ਆਪਣੀ ਉਡੀਕ ਨੂੰ ਗਵਾ ਨਾ ਲਿਓ, ਰਸਤੇ ਕੁਰਾਹੇ ਨਾ ਪੈ ਜਿਓ। ਅਸੀਂ ਕੀ ਕਰੀਏ? ਸਾਨੂੰ ਬਹੁਤ ਲੰਮਾ ਸਮਾਂ ਹੋ ਗਿਆ ਇਹ ਲੜਾਈ ਨਾਲ ਲੜਦੇ ਆ, ਬਿਮਾਰੀ ਨਾਲ ਲੜਦੇ ਆ, ਆਫਤਾਂ ਨਾਲ ਲੜਦੇ ਆ। ਕੀ ਕਰਾਂ? ਬਾਣੀ ਦੱਸਦੀ, ਧੀਰਜ ਰੱਖ, ਧੀਰਜ ਤੇਰੇ ਲਈ ਆਸ਼ੀਸ਼ ਨੂੰ ਪੈਦਾ ਕਰੇਗੀ। ਧੀਰਜ ਰੱਖ, ਧੀਰਜ ਤੇਰੇ ਵਿੱਚ ਆਸ਼ੀਸ਼ ਨੂੰ ਲੈ ਕੇ ਆਵੇਗੀ। ਧੀਰਜ ਰੱਖ, ਧੀਰਜ ਤੇਰੇ ਜੀਵਨ ਵਿੱਚ ਬਰਕਤ ਲੈ ਕੇ ਆਵੇਗੀ। ਧੀਰਜ, ਉਡੀਕ। ਨਹੀਂ ਤੇ ਬਾਅਦ ਵਿੱਚ ਸੋਚ ਲਿਓ, ਜਿਨ੍ਹਾਂ ਬਾਹਰ ਜਾਣਾ ਨਾ, ਉਹਨਾਂ ਫਾਈਲਾਂ ਲਾਈਆਂ ਆ, ਪਰ ਵੇਖਿਓ ਉਹਨਾਂ ਦੀ ਧੀਰਜ ਵੇਖੋ। ਕੋਈ ਮਹੀਨੇ ਤੋਂ ਮਹੀਨੇ ਦਾ ਟਾਈਮ ਦੇ ਦਿੱਤਾ ਨਾ, ਤੇ 10 ਦਿਨ ਉੱਤੇ ਹੋ ਗਿਆ, ਪਤਾ ਨਹੀਂ, ਪਤਾ ਨਹੀਂ ਕੁਝ ਬਣਨਾ ਕਿ ਪਤਾ ਨਹੀਂ ਅਸੀਂ ਅੱਗੇ ਵਧਣਾ ਕਿ ਨਹੀਂ। ਪਰ ਅੱਜ ਉਡੀਕ ਕਰ, ਉਡੀਕ ਤੇਰੇ ਲਈ ਇੱਕ ਆਸ਼ੀਸ਼ ਹੈ। ਅੱਜ ਵੇਖਣਾ, ਜਿਨ੍ਹਾਂ ਉਡੀਕ ਕੀਤੀ, ਉਹਨਾਂ ਬਰਕਤ ਨੂੰ ਹਾਸਲ ਕੀਤਾ ਹੈ। ਆਓ ਪਿਆਰੇ, ਬਾਣੀ ਨੂੰ ਪੜ੍ਹ ਕੇ ਵੇਖਦੇ ਬਾਣੀ ਕੀ ਕਹਿ ਰਹੀ ਆ।
ਅਬਰਾਹਮ 100 ਵਰਿਆਂ ਦਾ ਸੀ।
ਅਬਰਾਹਮ ਮੁੜ ਕੇ 100 ਵਰਿਆਂ ਦਾ ਹੋ ਗਿਆ। 25 ਸਾਲ ਉਹਨੇ ਉਡੀਕ ਕੀਤੀ। ਉਡੀਕ ਬਰਕਤ ਲੈ ਕੇ ਆਉਂਦੀ ਹੈ ਪਿਆਰਿਓ। ਅਬਰਾਹਮ ਨਾਲ ਵਾਅਦਾ ਕੀਤਾ ਪਰਮੇਸ਼ਰ ਨੇ, ਮੈਂ ਤੈਨੂੰ ਵਧਾਵਾਂਗਾ, ਪਰ ਸਮਾਂ ਗੁਜ਼ਰ ਗਿਆ। ਉਹਨੇ ਗਿਲਾ ਸ਼ਿਕਵਾ ਨਹੀਂ ਕੀਤਾ 5 ਸਾਲਾਂ ਵਿੱਚ। ਅਸੀਂ ਤੇ 5-10 ਦਿਨਾਂ ਦੇ ਵਿੱਚ ਗਿਲੇ ਸ਼ਿਕਵੇ, 2 ਹਫ਼ਤੇ ਚਰਚ ਆਏ, ਤੀਜੇ ਹਫ਼ਤੇ ਗਿਲੇ ਸ਼ਿਕਵੇ। ਸਾਡੀ ਜ਼ਿੰਦਗੀ 'ਚ ਆਸ਼ੀਸ਼ ਨਹੀਂ ਆ ਗਈ ਪਾਸਟਰ ਜੀ, ਸਾਡੇ ਜੀਵਨ ਵਿੱਚ ਬਰਕਤ ਨਹੀਂ ਆ ਗਈ। ਅਸੀਂ ਬਦਲ ਚੱਲੇ ਆ। ਬਦਲ ਜਾਏਗਾ, ਆਪਣੀ ਧੀਰਜ ਨੂੰ ਗਵਾ ਬੈਠੇਗਾ ਤੇ ਆਪਣੀ ਆਸ਼ੀਸ਼ ਨੂੰ ਵੀ ਕੀ ਕਰੇਗਾ? ਆਪਣੀ ਧੀਰਜ ਨੂੰ ਗਵਾ ਲਿਆ, ਆਪਣੀ ਉਡੀਕ ਨੂੰ ਗਵਾ ਲਿਆ, ਆਪਣੀ ਆਸ਼ੀਸ਼ ਨੂੰ ਗਵਾ ਲੇਗਾ। ਇਹਨੇ 25 ਸਾਲ ਗੁਜ਼ਰ ਗਏ ਆ, ਕਿਤੇ ਵੀ ਪਰਮੇਸ਼ਰ ਨਾਲ ਕੀ ਨਹੀਂ ਕੀਤਾ? ਸਮਝ ਕੇ ਬੋਲਦੀ, ਕੀ ਨਹੀਂ ਕੀਤਾ? ਗਿਲਾ ਸ਼ਿਕਵਾ ਨਹੀਂ ਕੀਤਾ, ਕੋਈ ਗਿਲਾ ਸ਼ਿਕਵਾ ਨਹੀਂ ਕੀਤਾ। ਪਰਮੇਸ਼ਰ ਦੀ ਬਾਣੀ ਕੀ ਕਹਿ ਰਹੀ, ਕਦੋਂ ਇਹਨੂੰ ਪੁੱਤਰ ਮਿਲਿਆ? ਹਾਂਜੀ, ਪੜ੍ਹਦੇ ਆ।
ਅਬਰਾਹਮ 100 ਵਰਿਆਂ ਦਾ ਸੀ।
ਅਬਰਾਹਮ 100 ਵਰਿਆਂ ਦਾ ਜਦੋਂ ਹੋ ਗਿਆ,
ਜਾਂ ਉਹਦਾ ਪੁੱਤਰ ਇਸਹਾਕ ਉਹਦੇ ਲਈ ਜੰਮਿਆ।
ਹਾਂ, ਫੇਰ ਉਹਦੇ ਘਰ ਬੇਟਾ ਪੈਦਾ ਹੋਇਆ ਹੈ। ਸਭ ਬੋਲਾਂਗੇ ਹਾਲੇਲੂਇਆ। 100 ਵਰਿਆਂ ਦੇ ਵਿੱਚ 25 ਸਾਲ ਗੁਜ਼ਰ ਗਏ ਉਡੀਕ ਕਰਦੇ ਆ, ਇਹਨੇ ਧੀਰਜ ਰੱਖੀ ਹੈ। ਮੇਰੇ ਸਮਝਾਉਣ ਦਾ ਮਕਸਦ ਇਹ ਹੈ, ਅੱਜ ਆਪਣੇ ਜੀਵਨ ਵਿੱਚੋਂ ਧੀਰਜ ਨੂੰ ਦੂਰ ਨਾ ਕਰ ਦਈਏ, ਉਡੀਕ ਰੱਖੀਏ। ਉਡੀਕ ਦੇ ਨਾਲ ਬਰਕਤ ਜੁੜੀ ਹੈ। ਸਾਡੇ ਸੰਤ ਕਹਿੰਦੇ ਹੁੰਦੇ ਸੀ, ਇੱਕ ਸ਼ੇਰ ਬੋਲਦੇ ਹੁੰਦੇ ਸੀ, ਸੀਨ ਸਬਰ ਕਰ ਮਨਾ ਮੇਰਿਆ ਵੇ, ਸਬਰ ਕੀਤਿਆਂ ਫਾਇਦੇ ਹਜ਼ਾਰ ਹੁੰਦੇ। ਆਖਰ।
ਸਬਰ ਵਾਲੇ ਬਾਜੀ ਜਿੱਤ ਜਾਂਦੇ, ਬਿਨ ਸਬਰੇ ਦਰ ਦਰ ਖੁਆਰ ਹੁੰਦੇ। ਕਹਿੰਦਾ ਜਿਹੜੇ ਭੜਕ ਜਾਂਦੇ ਆ, ਜਿਨ੍ਹਾਂ ਦਾ ਸਬਰ ਟੁੱਟ ਜਾਂਦਾ, ਉਹਨਾਂ ਦੀ ਬਰਕਤ ਵੀ ਟੁੱਟ। ਕਹਿੰਦਾ ਮਨਾ ਸਬਰ ਕਰ, ਸਬਰ ਕਰਕੇ ਬਹਿ ਜਾ। ਜਿਨ੍ਹਾਂ ਸਬਰ ਕਰ ਲਿਆ ਉਹਨਾਂ ਲਈ ਬਰਕਤ ਆਈ ਆ, ਜਿਨ੍ਹਾਂ ਸਬਰ ਗਵਾ ਲਿਆ ਉਹਨਾਂ ਆਪਣੀ ਬਰਕਤ ਵੀ ਕੀ ਕਰ ਲਈ ਸੀ? ਅੱਜ ਵੇਖੀਏ ਸਾਡੇ ਜੀਵਨ ਦੇ ਵਿੱਚ ਸਬਰ ਹੈ? ਜੇ ਸਬਰ ਨਹੀਂ ਹੈ ਤੇ ਬਰਕਤ ਨਹੀਂ ਹੈ। ਅਬਰਾਹਮ ਨੇ ਸਬਰ ਕੀਤਾ, ਇਹਨੇ ਬਰਕਤ ਨੂੰ ਹਾਸਲ ਕੀਤਾ। ਅੱਜ ਆਪਣੇ ਜੀਵਨ ਦੇ ਵਿੱਚ ਧੀਰਜ ਰੱਖੀਏ, ਉਡੀਕ ਰੱਖੀਏ, ਸਮੇਂ ਦੀ ਕਦਰ ਕਰੀਏ। ਸਮਾਂ ਆਵੇਗਾ ਤੇ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਲੈ ਕੇ ਆਵੇਗਾ। ਉਡੀਕ ਰੱਖੀਏ ਪਿਆਰਿਓ। ਅਬਰਾਹਮ ਨੇ ਉਡੀਕ ਕੀਤੀ, ਪਰਮੇਸ਼ਰ ਨੇ ਬਰਕਤ ਦਿੱਤੀ ਆ। ਇੱਕ ਰੱਬ ਦਾ ਜਨ ਇੱਕ ਹੋਰ ਹੋਇਆ ਹੈ, ਰੱਬ ਦਾ ਜਨ ਅਯੂਬ। ਅਯੂਬ ਹੋਇਆ ਇੱਕ ਰੱਬ ਦਾ ਦਾਸ, ਇੱਕ ਰੱਬ ਦਾ ਦਾਸ ਅਯੂਬ ਹੋਇਆ ਹੈ। ਅਯੂਬ ਦਾ ਗ੍ਰੰਥ ਉਹਦਾ ਇੱਕ ਅਧਿਆਇ ਬਾਣੀ ਬਿਆਨ ਕਰਦੀ ਆ। ਬਹੁਤ ਜ਼ਿਆਦਾ ਅਮੀਰ ਵਿਅਕਤੀ ਸੀ, ਬਹੁਤ ਅਮੀਰ ਵਿਅਕਤੀ ਸੀ। ਸੱਤ ਉਸਦੇ ਪੁੱਤਰ, ਤਿੰਨ ਉਸਦੀਆਂ ਧੀਆਂ ਤੇ 11,500 ਉਹਦਾ ਮਾਲ ਡੰਗਰ ਸੀ। 11,500 ਉਸ ਦਾ ਮਾਲ ਡੰਗਰ ਸੀ। ਪਿਆਰਿਓ, ਇੱਕ ਸਮਾਂ ਆਇਆ, ਇੱਕ ਸਮਾਂ ਆਇਆ, ਸੱਤ ਪੁੱਤਰ ਤਿੰਨ ਧੀਆਂ ਸੰਸਾਰ ਨੂੰ ਛੱਡ ਕੇ ਚਲਾਣਾ ਕਰ ਗਿਆ। 11,500 ਪਸ਼ੂ ਮਾਲ ਸਾਰਾ ਤਬਾਹ ਹੋ ਗਿਆ, ਤਬਾਹ ਹੋ ਗਿਆ, ਸਾਰਾ ਕੁਝ ਗਵਾਚ ਗਿਆ। ਪਿਆਰੇ ਨੇ ਉਡੀਕ ਰੱਖੀ ਹੈ। ਗੱਲ ਚੱਲ ਰਹੀ ਉਡੀਕ ਦੀ। ਉਹਨੇ ਉਡੀਕ ਰੱਖੀ, ਪਰਮੇਸ਼ਰ ਨੇ ਉਹਨੂੰ ਬਰਕਤ ਦਿੱਤੀ ਆ। ਆਓ ਪਿਆਰੇ, ਉਹਦੀ ਉਡੀਕ, ਉਹਦਾ ਸਬਰ ਕੀ ਆਖਦਾ ਹੈ। ਜਿਹਦੇ ਕੋਲੋਂ 11,500 ਇਹ ਮਾਲ ਇੰਜਣ ਖਤਮ ਹੋ ਗਿਆ, ਸੱਤ ਪੁੱਤਰ ਤਿੰਨ ਧੀਆਂ ਗਈਆਂ, ਉਹਦਾ ਜੀਵਨ ਸਾਥੀ ਉਹਦਾ ਸਾਥ ਦੇਣਾ ਛੱਡ ਗਿਆ। ਉਹਦਾ ਸਬਰ ਵੇਖੋ, ਉਹਦਾ ਸਬਰ ਵੇਖੋ। ਸਬਰ ਦੇ ਵਿੱਚ ਕੀ ਗੱਲਾਂ ਪਰਮੇਸ਼ਰ ਨਾਲ ਕਰਦਾ, ਬੜੇ ਗੌਰ ਦੇ ਕੇ ਸੁਣਦੇ ਆ। ਅਯੂਬ ਦਾ ਗ੍ਰੰਥ 19 ਅਧਿਆਏ ਉਹਦੀ 25 ਆਇਤ ਦੇ ਵਿੱਚੋਂ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਪਿਆਰਿਓ, ਅੱਜ ਵੇਖੀਏ ਰੱਬ ਦੇ ਦਾਸਾਂ ਵੱਲ ਜਿਨ੍ਹਾਂ ਸਬਰ ਕੀਤਾ। ਬਹੁਤ ਸਾਰੇ ਐਸੇ ਲੋਕ ਹੈਗੇ ਆ, ਸਬਰ ਨਹੀਂ ਕਰਦੇ, ਕਹਿ ਦਿੰਦੇ ਆ ਸਾਡੇ ਜੀਵਨ ਦੇ ਵਿੱਚ ਪਤਾ ਨਹੀਂ ਕਦੋਂ ਬਰਕਤ ਆਵੇਗੀ। ਚਾਹੇ ਕੋਈ ਧੀ ਦੀ ਉਡੀਕ ਕਰਦਾ, ਚਾਹੇ ਕੋਈ ਪੁੱਤ ਦੀ ਉਡੀਕ ਕਰਦਾ ਹੈ, ਚਾਹੇ ਕੋਈ ਵਿਦੇਸ਼।
ਜਾਣ ਦੀ ਉਡੀਕ ਕਰਦਾ ਹੈ, ਕਿਸੇ ਵੀ ਕੰਮ ਦੀ, ਕਾਰੋਬਾਰ ਦੀ ਉਡੀਕ ਕਰਦਾ ਹੈ। ਮੇਰੇ ਕਾਰੋਬਾਰ ਚੱਲਣੇ ਕਿ ਨਹੀਂ, ਮੇਰੇ ਜੀਵਨ ਵਿੱਚ ਆਸ਼ੀਸ਼ ਆਏਗੀ ਕਿ ਨਹੀਂ। ਦੋ ਚਿੱਤੇ ਨਾ ਬਣੀਏ, ਆਖੀਏ ਪਰਮੇਸ਼ਰ ਨੂੰ, ਪਰਮੇਸ਼ਰ, ਮੈਂ ਧੀਰਜ ਰੱਖੀ ਆ, ਤੇਰੇ ਵਚਨ ਵਿੱਚ ਦੱਸਿਆ ਹੈ ਧੀਰਜ ਰੱਖ, ਮੈਂ ਧੀਰਜ ਰੱਖੀ ਆ ਤੇ ਮੈਂ ਵਿਸ਼ਵਾਸ ਕਰਦੀ ਤੇਰੀ ਬਰਕਤ ਮੇਰੀ ਧੀਰਜ ਦੇ ਨਾਲ ਜੁੜ ਗਈ ਆ। ਤੇਰੀ ਬਰਕਤ ਮੇਰੀ ਧੀਰਜ ਦੇ ਨਾਲ ਆ, ਮੇਰੇ ਸਬਰ ਦੇ ਨਾਲ ਤੇਰੀ ਬਰਕਤ ਪਰਮੇਸ਼ਰ ਜੁੜ ਗਈ ਆ। ਬਹੁਤੇ ਕਹਿ ਦਿੰਦੇ ਸਾਡੇ ਸਬਰ ਦਾ ਕੀ ਟੁੱਟ ਗਿਆ ਜੀ। ਸਾਹਮਣੇ ਕੇ ਬੋਲਦੀ ਆ, ਸਾਡੇ ਸਬਰ ਦਾ ਕੀ ਟੁੱਟ ਗਿਆ ਜੇ, ਸਾਡੇ ਤੇ ਸਬਰ ਦਾ ਬੰਨ ਹੀ ਟੁੱਟ ਗਿਆ, ਹੁਣ ਕੋਈ ਵੀ ਸਾਡੇ ਵਿੱਚ ਆਸਰਾ ਰਿਹਾ। ਉਦੋਂ ਹੀ ਤੇਰੀ ਆਸ਼ੀਸ਼ ਟੁੱਟ ਗਈ ਹੈ ਜਦੋਂ ਤੇਰੇ ਸਬਰ ਦਾ ਕੀ ਟੁੱਟ ਗਿਆ ਈ, ਹੈਨਾ? ਆਪਣੀ ਆਸ਼ੀਸ਼ ਗਵਾ ਬੈਠਾ ਆ, ਗਵਾ ਬੈਠੀ ਆ। ਬਾਣੀ ਦੱਸਦੀ ਆ ਅਯੂਬ ਦਾ 11,500 ਆ, ਮਾਲ ਡੰਗਰ ਖਤਮ ਹੋ ਗਿਆ, 7 ਪੁੱਤਰ 3 ਧੀਆਂ ਖਤਮ ਹੋ ਗਈਆਂ। ਇੱਥੋਂ ਤੱਕ ਜੀਵਨ ਸਾਥੀ ਕਹਿਣ ਲੱਗਾ ਆਪਣੇ ਪਰਮੇਸ਼ਰ ਨੂੰ ਫਟਕਾਰ ਦੇ ਤੇ ਹੁਣ ਕੀ ਹੋ ਜਾ, ਕੀ ਹੋ ਜਾ, ਸਾਹਮਣੇ ਕੇ ਬੋਲਦੀ ਹੈ, ਕੀ ਹੋ ਜਾ, ਮਰ ਜਾ ਨਾ। ਜੀਵਨ ਸਾਥੀ ਜਿਹੜਾ ਕਹਿੰਦਾ ਸੀ ਨਾ ਵੀ ਨਾ, ਦੁੱਖ ਸੁੱਖ ਦਾ ਕੀ ਬਣੂਗਾ। ਜਦੋਂ ਨਿਕਾਹ ਪੜਾਇਆ ਜਾਂਦਾ ਆ, ਉੱਥੇ ਰਸਮਾਂ ਦੱਸੀਆਂ ਜਾਂਦੀਆਂ ਤੇ ਦੱਸਿਆ ਜਾਂਦਾ ਵਚਨ, ਦੁੱਖ ਸੁੱਖ ਦਾ ਕੀ ਹੋਵਾਂਗਾ, ਜਿੰਨਾ ਤੱਕ ਜਿਉਂਦਾ ਰਹਾਂਗਾ ਰਹਾਂਗੀ ਓਨਾ ਤੱਕ ਤੇਰਾ ਸਾਥ ਛੱਡਾਂਗੀ ਛੱਡਾਂਗਾ। ਤੇ ਇੱਥੇ ਵਾਅਦੇ ਕੀ ਹੋ ਗਏ? ਟੁੱਟ ਗਏ। ਇੱਥੇ ਵਾਅਦੇ ਕੀ ਹੋ ਗਏ? ਸਬਰ ਦਾ ਬੰਨ ਕੀ ਹੋ ਗਿਆ? ਟੁੱਟ ਗਿਆ। ਪਰ ਅਯੂਬ ਦਾ ਸਬਰ ਹਜੇ ਵੀ ਬਣਿਆ ਹੈ। ਸਭ ਬੋਲੇਗਾ ਹਾਲੇਲੂਇਆ। ਉਹਦਾ ਵੀ ਸਾਰਾ ਕੁਝ ਗਵਾਚ ਗਿਆ, ਹਜੇ ਵੀ ਅਯੂਬ ਦਾ ਸਬਰ ਬਣਿਆ ਹੈ। ਜਦੋਂ ਉਹਨੇ ਸਬਰ ਕੀਤਾ ਉਦੋਂ ਨੂੰ ਕੀ ਮਿਲਿਆ ਸੀ? ਬੜੇ ਧਿਆਨ ਦੇ ਕੇ ਬਾਣੀ ਨੂੰ ਸੁਣਦੇ ਜੀ, ਪੜ੍ਹਦੇ ਆ।
ਮੈਂ ਤਾਂ ਜਾਣਦਾ ਹਾਂ,
ਮੈਂ ਕਹਿੰਦਾ ਇਹ ਗੱਲ ਜਾਣਦਾ, ਸਬਰ ਰੱਖਿਆ ਅਯੂਬ ਨੇ, ਕਹਿੰਦਾ ਮੈਂ ਇਹ ਗੱਲ ਜਾਣਦਾ ਹਾਂ
ਭਈ ਮੇਰਾ ਨਿਸਤਾਰਾ ਦੇਣ ਵਾਲਾ ਜਿਉਂਦਾ ਹੈ।
ਮੈਨੂੰ ਜਿਉਂਦਾ ਰੱਖਣ ਵਾਲਾ, ਡਬਲ ਬਰਕਤ ਦੇਣ ਵਾਲਾ ਜਿਉਂਦਾ ਹੈ। ਸਭ ਬੋਲੇਗਾ ਹਾਲੇਲੂਇਆ, ਹਾਲੇਲੂਇਆ। ਕਹਿੰਦਾ ਮੈਂ ਜਾਣਦਾ ਹਾਂ, ਮੈਂ ਵਿਸ਼ਵਾਸ ਕਰਦਾ ਹਾਂ, ਮੈਨੂੰ ਨਿਸਤਾਰਾ ਦੇਣ ਵਾਲਾ, ਮੈਨੂੰ ਜਿਉਂਦਾ ਰੱਖਣ ਵਾਲਾ, ਮੇਰੇ ਲਈ ਡਬਲ ਬਰਕਤ ਲੈ ਕੇ ਆਉਣ ਵਾਲਾ ਉਹ ਕੌਣ ਹੈ? ਜਿਉਂਦਾ ਹੈ, ਉਹ ਜਿਉਂਦਾ ਹੈ, ਮਰਿਆ ਨਹੀਂ ਜਿਹੜਾ ਮੈਨੂੰ ਕੀ ਦੇਵੇਗਾ ਡਬਲ। ਸਬਰ ਰੱਖਿਆ ਉਹਨੇ। ਤੇ ਪਿਆਰੇ ਬਾਣੀ ਕੀ ਸਮਝਾਉਣਾ ਕਰ ਰਹੀ ਆ? ਅਯੂਬ ਦਾ ਗ੍ਰੰਥ ਉਹਦਾ 42 ਅਧਿਆਇ ਤੇ 12 ਆਇਤ ਤੋਂ ਸ਼ੁਰੂ ਕਰ ਦਿੰਦੇ ਆ। ਬਾਣੀ ਕੀ ਕਹਿ ਰਹੀ ਆ? ਥੋੜੇ ਸ਼ਬਦਾਂ ਦੇ ਵਿੱਚ ਸਮਾਪਤੀ ਕਰਨ ਜਾ ਰਹੇ ਆ। ਅੱਜ ਵੇਖੀਏ ਬਹੁਤਿਆਂ ਦਾ ਸਬਰ ਟੁੱਟ ਗਿਆ। ਇਹ ਕਹਿ ਰਿਹਾ ਸਬਰ ਦਾ ਬੰਨ ਦਾ ਟੁੱਟਾ ਨਹੀਂ ਆ, ਇਹਦੀ ਬੀਵੀ ਦਾ ਸਬਰ ਦਾ ਬੰਨ ਟੁੱਟ ਗਿਆ। ਜਾ ਹੁਣ ਆਪਣੇ ਰੱਬ ਨੂੰ ਫਟਕਾਰ ਦੇ ਤੇ ਤੂੰ ਵੀ ਕੀ ਹੋ ਜਾ, ਹਾਂਜੀ, ਤੂੰ ਵੀ ਮਰ ਜਾ। ਜਿਹਨਾਂ ਨੇ ਵਾਅਦੇ ਕੀਤੇ, ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣਾਂਗੀ, ਬਣਾਂਗਾ, ਜਿੰਨਾ ਤੱਕ ਜਿਉਂਦੀ ਰਹਾਂਗੀ, ਰਹਾਂਗਾ, ਤੇਰੇ ਨਾਲ ਹੀ ਉਮਰ ਕੱਟਾਂਗੀ, ਤੇਰੇ ਨਾਲ ਹੀ ਜੀਵਾਂਗੀ ਤੇ ਤੇਰੇ ਨਾਲ ਕੀ ਕਰਾਂਗੀ। ਤੇ ਜਦੋਂ ਮੁਸੀਬਤ ਪੈ ਗਈ, ਸਾਈਡ ਤੇ ਹੋ ਗਈ, ਸਾਈਡ ਤੇ ਹੋ ਗਈ, ਨਹੀਂ ਤੇਰੀ ਹੁਣ ਕੋਈ ਲੋੜ ਨਹੀਂ ਆ। ਤੇ ਪਿਆਰਿਓ, ਇਹੋ ਜਿਹੇ ਵਾਅਦੇ ਕਦੇ ਨਹੀਂ ਹੋਣੇ ਚਾਹੀਦੇ। ਜੇ ਰੱਬ ਨੇ ਜੀਵਨ ਸਾਥੀ ਦਿੱਤਾ ਤੇ ਦੁੱਖ ਸੁੱਖ ਦੇ ਭਾਈਵਾਲ ਬਣ ਕੇ ਰਿਹੋ। ਸਭ ਬੋਲਾਂਗੇ ਹਾਲੇਲੂਇਆ। ਜਿਨ੍ਹਾਂ ਨੂੰ ਜੀਵਨ ਸਾਥੀ ਦਿੱਤੇ ਨੇ ਨਾ, ਦੁੱਖ ਸੁੱਖ ਦੇ ਕੀ ਬਣਨਾ ਹੈ? ਦੁੱਖ ਸੁੱਖ ਦੇ ਕੀ ਬਣਨਾ ਹੈ? ਜੇ ਥੋੜੀ ਜਿਹੀ ਮੁਸੀਬਤ ਆ ਗਈ ਤੇ ਆਪਣੇ ਸਾਥੀ ਨੂੰ ਕੀ ਕਰ ਦੇਣਾ? ਹਾਂਜੀ, ਸੁੱਟ ਦੇਣਾ। ਹਾਂਜੀ, ਛੱਡਣਾ ਹੀ ਨਹੀਂ ਆ। ਬਹੁਤ ਸਾਰੀਆਂ ਐਸੀਆਂ ਭੈਣਾਂ ਵੇਖੀਆਂ, ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣਦੀਆਂ। ਕਈ ਇਹੋ ਜਿਹੇ ਵੀ ਹੈਗੇ ਆ, ਦੁੱਖ ਸੁੱਖ ਦੇ ਵਿੱਚ ਭਾਈਵਾਲ ਨਹੀਂ ਬਣਦੇ। ਅਯੂਬ ਨੇ ਸਬਰ ਕੀਤਾ, ਆਖਿਆ ਮੈਨੂੰ ਨਿਸਤਾਰਾ ਦੇਣ ਵਾਲਾ, ਮੈਨੂੰ ਜਿਉਂਦਾ ਰੱਖਣ ਵਾਲਾ, ਮੈਨੂੰ ਬਰਕਤ ਦੇਣ ਵਾਲਾ, ਮੈਨੂੰ ਡਬਲ ਬਰਕਤ ਦੇਣ ਵਾਲਾ ਉਹ ਕੀ ਹੈ? ਜਿਉਂਦਾ ਹੈ। ਤੇ ਜਿਹੜਾ ਜਿਉਂਦਾ ਉਹ ਵਾਅਦਿਆਂ ਦਾ ਕੀ ਹੈ? ਉਹ ਵਾਅਦਿਆਂ ਦਾ ਕੀ ਹੈ? ਪੱਕਾ ਹੈ। ਬਾਣੀ ਕੀ ਕਹਿ ਰਹੀ ਉਹਨਾਂ ਨੂੰ ਕਿਹੜੀ ਬਰਕਤ ਮਿਲੀ ਸੀ ਸਬਰ ਦੇ ਨਾਲ?
ਸੋ ਯਹੋਵਾ ਨੇ ਅਯੂਬ ਦੀ ਆਖਰੀ ਅਵਸਥਾ ਨੂੰ,
ਹਾਂ, ਅਯੂਬ ਦੀ ਆਖਰੀ ਬੁਢੇਪੇ ਦੇ ਸਮੇਂ ਅਯੂਬ ਨੂੰ
ਉਹਦੀ ਪਹਿਲੀ ਅਵਸਥਾ ਤੋਂ ਵੱਧ ਬਰਕਤ ਦਿੱਤੀ।
ਉਹਨੂੰ ਪਹਿਲੀ ਅਵਸਥਾ ਤੋਂ ਵੱਧ ਬਰਕਤ ਦਿੱਤੀ ਹੈ।
ਅਤੇ ਉਹਦੇ ਕੋਲ 14,000 ਇੱਜੜ,
14,000 ਮਾਲ ਡੰਗਰ ਸਨ।
6000 ਊਠ,
ਹਾਂ, 14 ਤੇ 6 20,000 ਹੋ ਗਿਆ ਜਿਹੜਾ।
1000 ਜੋੜੀ ਬਲਦ,
1000 ਜੋੜੀ ਬਲਦ, 1000 ਗੁਣਾ 2 22,000 ਹੋ ਗਿਆ।
ਅਤੇ 1000 ਗਧੀਆਂ ਹੋ ਗਈਆਂ।
1000 ਗਧੀਆਂ ਹੋ ਗਈਆਂ ਤੇ ਕਿੰਨੀ ਡਬਲ ਹੋ ਗਈ ਬਰਕਤ? 23,000 ਹੋ ਗਈ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। 11,500 ਇੱਜੜ ਗਿਆ ਤੇ ਰੱਬ ਨੇ ਕਿੰਨਾ ਦੇ ਦਿੱਤਾ? 23,000 ਕਰਕੇ ਵਾਪਸ ਮੋੜਿਆ ਜੇ। ਸਭ ਬੋਲਾਂਗੇ ਹਾਲੇਲੂਇਆ। ਉਹਦਾ ਰਾਜ ਕੀ ਆ? ਕਹਿ ਦਿੰਦੇ ਆ ਅਯੂਬ ਵਾਂਗੂ ਸਾਨੂੰ ਡਬਲ ਬਰਕਤਾਂ ਦੇ, ਅਬਰਾਹਾਮ ਵਾਂਗੂ ਡਬਲ ਬਰਕਤਾਂ ਦੇ। ਪਰ ਅਬਰਾਹਾਮ ਦੀ ਤਰ੍ਹਾਂ ਉਡੀਕ ਕਰ, ਅਯੂਬ ਦੀ ਤਰ੍ਹਾਂ ਸਬਰ ਕਰ, ਜੇ ਤੂੰ ਡਬਲ ਬਰਕਤ ਚਾਹੁੰਦਾ ਆ। ਸਭ ਬੋਲਾਂਗੇ ਹਾਲੇਲੂਇਆ। ਕਹਿੰਦਾ ਆ ਅਬਰਾਹਾਮ ਦੀ ਤਰ੍ਹਾਂ ਮੈਨੂੰ ਬਰਕਤ ਦੇ, ਅਯੂਬ ਦੀ ਤਰ੍ਹਾਂ ਬਰਕਤ ਦੇ। ਅਯੂਬ ਦਾ ਸਬਰ ਵੇਖ, ਜਦੇ ਕਰਕੇ ਉਹਦੇ ਸਬਰ ਦੇ ਨਾਲ ਉਹਦੇ ਜੀਵਨ ਨਾਲ ਕੀ ਜੁੜੀ ਸੀ? ਸਬਰ ਦੇ ਨਾਲ ਉਹਦੇ ਜੀਵਨ ਨਾਲ ਬਰਕਤ ਜੁੜੀ ਸੀ। ਸਭ ਬੋਲਾਂਗੇ ਹਾਲੇਲੂਇਆ। ਧੀਰਜ ਉਡੀਕ, ਧੀਰਜ ਬਰਕਤ ਨੂੰ ਉਤਪੰਨ ਕਰਦੀ ਹੈ, ਧੀਰਜ ਬਰਕਤ ਨੂੰ ਪੈਦਾ ਕਰਦੀ ਹੈ। ਅੱਜ ਆਪਣੇ ਅੰਦਰ ਧੀਰਜ ਰੱਖਣ ਦੀ ਸ਼ੁਰੂਆਤ ਕਰੀਏ। ਪਿਆਰੇ ਪ੍ਰਭੂ ਯਿਸੂ ਮਸੀਹ ਦੇ ਮੁਖ ਦੇ ਵਾਕ ਆ, ਬਾਣੀ ਸਮਝਾ ਰਹੀ ਆ। ਰਸੂਲਾਂ ਦੇ ਕਰਤੱਵ 1 ਅਧਿਆਇ ਦੀ।
4 ਆਇਤ ਪੜ੍ਹ ਦਿੰਦੇ ਆ। ਬਾਣੀ ਕੀ ਕਹਿ ਰਹੀ ਆ? ਪ੍ਰਭੂ ਯਿਸੂ ਮਸੀਹ ਨੇ ਉਡੀਕ ਦੇ ਬਾਰੇ ਕਿਹਾ, ਧੀਰਜ ਦੇ ਬਾਰੇ। ਧੀਰਜ ਰੱਖ, ਧੀਰਜ ਬਰਕਤ ਨੂੰ ਉਤਪੰਨ ਕਰਦੀ ਹੈ। ਅੱਜ ਜੇਕਰ ਤੂੰ ਪ੍ਰਾਰਥਨਾ ਵਿੱਚ ਚੱਲ ਰਹੀ ਹੈ, ਚੱਲ ਰਿਹਾ ਆ, ਉਡੀਕ ਰੱਖ, ਇੱਕ ਸਮਾਂ ਆਵੇਗਾ, ਧੀਰਜ ਤੇਰੇ ਲਈ ਬਰਕਤ ਨੂੰ ਪੈਦਾ ਕਰੇਗੀ। ਸਭ ਬੋਲਾਂਗੇ ਹਾਲੇਲੂਇਆ। ਹਾਂ, ਗਰਮੀ ਜ਼ਿਆਦੀ ਆ, ਸਭ ਬੋਲ ਦੇਵਾਂਗੇ ਹਾਲੇਲੂਇਆ। ਮੇਰਾ ਸਗੋਂ ਵੱਧ ਤੁਹਾਡੇ ਨਾਲ ਜ਼ੋਰ ਲੱਗਦਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਬਾਣੀ ਕੀ ਕਹਿ ਰਹੀ? ਧੀਰਜ ਰੱਖ। ਥੋੜੇ ਜਿਹੇ ਦਿਨ ਪ੍ਰਾਰਥਨਾ ਕੀਤੀ ਹੂੰ, ਤੀਜੇ ਦਿਨ ਗਿਲੇ ਸ਼ਿਕਵੇ ਕਰਨ ਲੱਗ ਪਈ ਏ, ਕਰਨ ਲੱਗ ਪਿਆ ਆ। 10 ਕੁ ਦਿਨ ਚਰਚ ਗਈ ਏ, ਗਿਆ ਏ, ਗਿਲੇ ਸ਼ਿਕਵੇ ਕਰਨੇ ਸ਼ੁਰੂ ਕਰਤੇ ਹੀ। ਮੇਰੀ ਕੰਡੀਸ਼ਨ ਉਸ ਤਰ੍ਹਾਂ ਦੀ ਆ ਜਿਸ ਤਰ੍ਹਾਂ ਦੀ ਅੱਜ ਤੋਂ ਪਹਿਲਾਂ 20 ਦਿਨ ਵੇਖਦੀ ਸਾਂ, ਵੇਖਦਾ ਸਾਂ। ਮੈਂ ਉੱਥੇ ਖੜੀ ਆ, ਖੜਾ ਆ ਜਿੱਥੇ ਮੈਂ ਪਹਿਲੋਂ ਸਾਂ। ਕਿਉਂ ਖੜੀ ਆ, ਕਿਉਂ ਖੜਾ ਆ? ਕਿਉਂਕਿ ਤੇਰੇ ਵਿੱਚ ਕੀ ਨਹੀਂ ਹੈਗਾ? ਸਬਰ ਨਹੀਂ ਹੈਗਾ। ਸਭ ਬੋਲਾਂਗੇ ਹਾਲੇਲੂਇਆ। ਸਬਰ ਨਹੀਂ ਹੈਗਾ। ਬਾਣੀ ਕੀ ਕਹਿ ਰਹੀ? ਪ੍ਰਭੂ ਯਿਸੂ ਮਸੀਹ ਕੀ ਕਹਿ ਰਿਹਾ ਹੈ?
ਔਰ ਉਹਨਾਂ ਦੇ ਨਾਲ ਇਕੱਠੇ ਹੋ ਕੇ
ਅਤੇ ਪ੍ਰਭੂ ਯਿਸੂ ਮਸੀਹ ਆਪਣੇ ਚੇਲਿਆਂ ਦੇ ਨਾਲ ਇਕੱਠੇ ਹੋ ਕੇ
ਉਸ ਨੇ ਉਹਨਾਂ ਨੂੰ ਹੁਕਮ ਦਿੱਤਾ
ਅਤੇ ਉਹਨਾਂ ਨੂੰ ਇਹ ਗੱਲ ਆਖੀ ਹੈ,
ਭਈ ਯਰੂਸ਼ਲਮ ਤੋਂ ਬਾਹਰ ਨਾ ਜਾਓ।
ਹਾਂ, ਧੀਰਜ ਰੱਖਿਓ, ਯਰੂਸ਼ਲਮ ਤੋਂ ਬਾਹਰ ਨਾ ਜਾਇਓ। ਧੀਰਜ ਰੱਖਿਓ, ਉਡੀਕ ਕਰਿਓ, ਯਰੂਸ਼ਲਮ ਤੋਂ ਬਾਹਰ ਨਾ ਜਾਇਓ। ਰਸੂਲਾਂ ਦੇ ਕਰਤੱਵ 2 ਅਧਿਆਏ 1 ਆਇਤ ਤੋਂ ਲੈ ਕੇ 4 ਆਇਤ ਤੱਕ ਬਾਣੀ ਦੱਸਦੀ ਆ। ਇਹਨਾਂ ਉਡੀਕ ਕੀਤੀ ਤੇ ਪਵਿੱਤਰ ਆਤਮਾ ਪਾਇਆ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਫਿਰ ਵੱਖ-ਵੱਖ ਭਾਸ਼ਾਵਾਂ ਬੋਲਣ ਲੱਗ ਪਿਆ, ਭਾਸ਼ਾ ਬੋਲਣ ਲੱਗ ਪਿਆ। ਸਬਰ ਕੀਤਾ, ਉਡੀਕ ਕੀਤੀ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਸਬਰ ਰੱਖ, ਯਰੂਸ਼ਲਮ ਦੇ ਵਿੱਚ ਟਿਕੇ, ਜਾਣਾ ਨਹੀਂ ਆ। ਇਹਨਾਂ ਉਡੀਕ ਕੀਤੀ ਤੇ ਆਸ਼ੀਸ਼ ਤੇ ਬਰਕਤ ਨੂੰ ਪਾਇਆ। ਸਭ ਬੋਲਾਂਗੇ ਹਾਲੇਲੂਇਆ। ਪਿਆਰੇ, ਅਸੀਂ ਸਬਰ ਕਰਨਾ ਸਿੱਖੀਏ। ਜੇ ਸਾਡੇ ਜੀਵਨ ਦੇ ਵਿੱਚ ਥੋੜੀ ਜਿਹੀ ਮੁਸ਼ਕਲ ਆ ਗਈ ਆ, ਮੈਂ ਡਿੱਗੂ ਡਿੱਗੂ ਕਰ ਰਹੀ ਹਾਂ, ਕਰ ਰਿਹਾ, ਮੇਰੇ ਜੀਵਨ ਦੀ ਹਾਲਤ ਵਿਗੜਦੀ ਜਾ ਰਹੀ ਆ, ਉਡੀਕ ਕਰ, ਉਡੀਕ ਕਰ, ਉਡੀਕ ਕਰ। ਸਮਾਂ ਆਵੇਗਾ, ਤੇਰੀ ਜ਼ਿੰਦਗੀ 'ਚ ਇਹ ਸਾਰਾ ਹਨੇਰਾ ਕੀ ਹੋ ਜਾਵੇਗਾ, ਸਾਰੀ ਨਿਰਾਸ਼ਾ ਤੇਰੇ ਜੀਵਨ ਚੋਂ ਕੀ ਹੋ ਜਾਵੇਗੀ। ਕੁਝ ਗੱਲਾਂ ਪਰਮੇਸ਼ਰ ਦੀ ਬਾਣੀ ਕਹਿੰਦੀ ਹੈ, ਧੰਨ ਹੈ ਉਹ ਮਨੁੱਖ ਜਿਹੜਾ ਪਰਤਾਵੇ ਨੂੰ ਵੀ ਕਰ ਲੈਂਦਾ ਹੈ, ਸਹਿਣਾ ਹੈ, ਸਹੀ ਹੈ। ਜੇ ਸਮਾਂ ਮਾੜਾ ਆ ਗਿਆ ਤਾਂ ਵੀ ਤੇਰਾ ਧੰਨਵਾਦ ਆ। ਉਡੀਕ ਰੱਖੀਏ ਚੰਗੇ ਸਮੇਂ ਦੀ, ਉਹ ਚੰਗਾ ਸਮਾਂ ਵੀ ਤੁਹਾਡੇ ਲਈ ਜ਼ਰੂਰ ਆਵੇਗਾ। ਸਭ ਬੋਲਾਂਗੇ ਹਾਲੇਲੂਇਆ। ਅੱਜ ਤੋਂ ਬਾਅਦ ਸਬਰ ਕਰਨਾ ਸਿੱਖੀਏ, ਸਬਰ ਕਰਨਾ ਸਿੱਖੀਏ। ਛੋਟੀ ਜਿਹੀ ਉਦਾਹਰਨ ਦੇ ਦੇਣਾ। ਬੱਚਾ ਛੋਟਾ ਹੈ, 2 ਸਾਲ ਦਾ ਹੈ, ਸਾਲ ਦਾ ਹੈ, ਨਾਲ ਹੀ ਉਸੇ ਵੇਲੇ ਭੰਗੜੇ ਪਾਉਣੇ ਸ਼ੁਰੂ ਕਰ ਦਿੰਦੇ ਆ, ਬੇਟਾ ਹੋਇਆ ਹੈ, ਬੇਟੀ ਹੋਈ ਹੈ। ਮੈਂ ਕਹਿੰਦਾ ਜੇ ਬੇਟੀ ਹੋਈ ਤੇ ਮੈਂ ਕੀ ਬਣ ਗਿਆ? ਜਵਾਈ ਵਾਲਾ। ਤੇ ਜਵਾਈ ਉਸੇ ਵੇਲੇ ਮਿਲ ਜਾਂਦਾ। ਧੀਰਜ ਰੱਖਦੇ ਆ। ਕਈਆਂ ਦਾ 20 ਸਾਲ ਚ ਵਿਆਹ ਹੁੰਦਾ, ਕਈਆਂ ਦਾ 25 ਚ, ਤੇ 25 ਸਾਲਾਂ ਬਾਅਦ ਫਿਰ ਕਾਹਦੇ ਵਾਲਾ ਬਣ ਜਾਂਦਾ ਹੈ। ਤੇ ਜੇ ਬੇਟਾ ਹੋਇਆ ਫਿਰ ਨੂੰਹ ਵਾਲਾ ਬਣ ਗਿਆ। ਮੇਰੀਆਂ ਦੋ ਬਾਹਾਂ ਸੀ, ਹੁਣ ਕਿੰਨੀਆਂ ਹੋ ਗਈਆਂ ਈ? ਭਲਾ ਉਸੇ ਵੇਲੇ ਨੂੰਹ ਲੈ ਆਉਂਦੇ ਆ? ਉਡੀਕ ਕਰਨੀ ਪੈਂਦੀ ਆ। ਸਭ ਬੋਲਣਗੇ ਹਾਲੇਲੂਇਆ, ਹਾਲੇਲੂਇਆ। ਸਬਰ ਕਰੀਏ, ਸਬਰ ਕਰਾਂਗੇ ਤੇ ਵੱਡੀ ਬਰਕਤ ਨੂੰ ਪਾਵਾਂਗੇ। ਸਭ ਬੋਲਣਗੇ ਹਾਲੇਲੂਇਆ। ਸਬਰ ਕਰੀਏ, ਸਬਰ ਕਰੀਏ। ਪ੍ਰਭੂ ਯਿਸੂ ਮਸੀਹ ਨੇ ਇਹ ਗੱਲ ਆਖੀ ਹੈ, ਯਰੂਸ਼ਲਮ ਤੋਂ ਦੂਰ ਨਾ ਜਾਇਓ, ਉਡੀਕ ਕਰਿਓ, ਆਸ਼ੀਸ਼ ਨੂੰ ਪਾਓਗੇ। ਉਹਨਾਂ ਉਡੀਕ ਕੀਤੀ, ਆਸ਼ੀਸ਼ ਨੂੰ ਪਾਇਆ। ਅਬਰਾਹਮ ਨੇ ਉਡੀਕ ਕੀਤੀ, ਬੇਟੇ ਨੂੰ ਹਾਸਲ ਕੀਤਾ, ਆਸ਼ੀਸ਼ ਵਾਲਾ ਬਣ ਗਿਆ। ਅਯੂਬ ਨੇ ਉਡੀਕ ਕੀਤੀ ਤੇ ਡਬਲ ਬਰਕਤ ਨੂੰ ਕੀ ਕੀਤਾ। ਅੱਜ ਸਾਡੇ ਵਿੱਚ ਸਬਰ ਹੈ? ਸਾਡੇ ਸਬਰ ਦੇ ਕੀ ਟੁੱਟ ਗਏ ਆ? ਹਾਂਜੀ, ਕਿੰਨਿਆਂ ਦੇ ਸਬਰ ਦੇ ਬੰਨ੍ਹ ਟੁੱਟ ਗਏ ਆ? ਸਾਰਿਆਂ ਦੇ? ਹਾਂਜੀ, ਸਾਰਿਆਂ ਦੇ ਟੁੱਟ ਗਏ ਸਬਰ ਦੇ ਬੰਨ੍ਹ? ਹਾਂਜੀ, ਟੁੱਟਣੇ ਨਹੀਂ ਚਾਹੀਦੇ। ਜਿਹੜੇ ਜਾਗਦੇ ਜ਼ੋਰ ਨਾਲ ਬੋਲਣਗੇ ਹਾਲੇਲੂਇਆ। ਤੇ ਜਿਹਨਾਂ ਦੀਆਂ ਦੋ ਬਾਹਾਂ ਨੇ, ਦੋਵਾਂ ਬਾਹਾਂ ਖੜੀਆਂ ਕਰਕੇ ਬੋਲਣਗੇ ਹਾਲੇਲੂਇਆ। ਤੇ ਜਿਹੜੇ ਕਹਿਣ ਭਈ ਸਾਡਾ ਘਰ ਮਕਾਨ ਪਤਾ ਨਹੀਂ ਬਣਨਾ ਕਿ ਨਹੀਂ, ਉਹ ਨਹੀਂ ਬਣਨਾ। ਉਹ ਕੀ ਰੱਖਣ? ਧੀਰਜ ਰੱਖਣ, ਉਡੀਕ ਰੱਖਣ। ਆਉਣ ਵਾਲੇ ਸਮਿਆਂ ਦੇ ਵਿੱਚ ਉਹਨਾਂ ਦੀ ਵੀ ਕੋਠੀ ਪੈ। ਹਾਂ, ਸਾਈਕਲ ਵਾਲੇ ਕਹਿ ਰਹੇ ਆ, ਸਾਡਾ ਸਬਰ ਟੁੱਟ ਗਿਆ, ਅਸੀਂ ਘਰੇ ਸਾਈਕਲ ਤੇ ਜ਼ਿੰਦਗੀ ਗੁਜ਼ਾਰ ਲੈਣੀ ਆ। ਸਬਰ ਰੱਖਣ, ਆਉਣ ਵਾਲੇ ਦਿਨਾਂ ਦੇ ਵਿੱਚ ਗੱਡੀ ਤੇ ਹੂਟੇ ਲਿਆ ਕਰਨਗੇ। ਸਬਰ ਆ ਨਾ, ਸਬਰ ਰੱਖੀਏ। ਸਬਰ ਦੇ ਨਾਲ ਸਾਰੀਆਂ ਬਰਕਤਾਂ ਕੀ ਨੇ? ਜੁੜੀਆਂ ਨੇ। ਸਬਰ ਰੱਖਾਂਗੇ, ਵੱਡੀ ਆਸ਼ੀਸ਼ ਨੂੰ ਪਾਵਾਂਗੇ। ਸਭ ਬੋਲਣ hallelujah, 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 hallelujah. ਪ੍ਰਭੂ ਯਿਸੂ ਮਸੀਹ ਕੇ ਨਾਮ ਕੀ। ਧੰਨਵਾਦ ਹੈ। ਇਸੇ ਤਰ੍ਹਾਂ ਯਰੀਹੋ ਦੀਆਂ ਦੀਵਾਰਾਂ ਢਹਿ ਕੇ ਕੀ ਹੋ ਗਈਆਂ ਸੀ? ਆਵਾਜ਼ ਬੁਲੰਦ ਆ, ਆਵਾਜ਼ ਦੇ ਵਿੱਚ ਆਸ਼ੀਸ਼ ਹੈ ਤੇ ਬਰਕਤ ਹੈ। ਬਾਣੀ ਨੂੰ ਤੁਸੀਂ ਬੜੇ ਗੌਰ ਦੇ ਕੇ ਸੁਣਿਆ, ਧੀਰਜ ਰੱਖਣੀ ਹੈ, ਉਡੀਕ ਕਰਨੀ ਹੈ। ਉਡੀਕ ਦੇ ਨਾਲ ਕੀ ਜੁੜੀ ਹੈ? ਸਾਹਮਣੇ ਕੇ ਬੋਲ ਦਈਏ, ਫਿਰ ਸਮਾਪਤੀ ਕਰ ਦੇਵਾਂਗੇ। ਧੀਰਜ ਦੇ ਨਾਲ ਕੀ ਜੁੜੀ ਹੈ? ਅਬਰਾਹਮ ਨੇ ਧੀਰਜ ਕੀਤੀ, ਉਹਦੇ ਨਾਲ ਕੀ ਜੁੜੀ ਸੀ? ਹਾਂ, ਅਯੂਬ ਨੇ ਧੀਰਜ ਕੀਤੀ, ਉਹਦੇ ਨਾਲ ਕੀ ਜੁੜੀ ਸੀ? ਆ ਚੇਲਿਆਂ ਨੇ ਉਡੀਕ ਕੀਤੀ, ਧੀਰਜ ਕੀਤੀ, ਉਹਦੇ ਨਾਲ ਕੀ ਜੁੜੀ ਸੀ? ਬਰਕਤ। ਧੀਰਜ ਦੇ ਨਾਲ ਕੀ ਜੁੜਦੀ ਹੈ? ਬਰਕਤ। ਅੱਜ ਤੁਸੀਂ ਬਰਕਤ ਨੂੰ ਲੈ ਚੁੱਕੇ ਜੀ। ਇਹ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ। ਪੜ੍ਹੇ ਸੁਣੇ ਜਾਣੇ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੀ ਸੰਗਤ ਨੂੰ, ਰੱਬ ਦੇ ਦਾਸਾਂ ਨੂੰ ਮੇਰੇ ਪਿਆਰ ਭਰੀ ਜੈ ਮਸੀਹ ਦੀ।